ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਜੋ ਵੀ ਤੂੜੀ ਦੀ ਨਵੀਂ ਅਪਡੇਟ ਆਉਂਦੀ ਆ ਜਾਂ ਖੇਤੀ ਦੇ ਨਾਲ ਸੰਬੰਧਿਤ ਕੋਈ ਵੀ ਵੀਡੀਓ ਆਉਂਦੀ, ਆਪਾਂ ਹਰੇਕ ਵਿਸ਼ੇ ਤੇ ਪਾਉਂਦੇ ਰਹਿੰਦੇ ਹਾਂ ਤੇ ਆਪਣੇ ਪੇਜ ਨੂੰ ਫੋਲੋ ਲਾਈਕ ਜ਼ਰੂਰ ਕਰਿਓ। ਪਿਛਲੀ ਵਾਰ ਆਪਾਂ ਵੀਡੀਓ ਪਾਈ ਸੀ ਤੇ ਆਹ ਜਿਹੜਾ ਚੱਲਦਾ ਸੀਜ਼ਨ ਆ, ਇਹਦੇ ਵਿੱਚ ਆਪਣੇ ਤੂੜੀ ਦਾ ਤਿੰਨ ਸੌ ਰੁਪਈਆ ਰੇਟ ਸੀ ਤੇ ਬਣਾ ਕੇ ਹੁਣ ਜਿਹੜਾ ਰੇਟ ਰਹਿ ਗਿਆ ਇਹ ਦੋ ਸੌ ਵੀਹ ਰੁਪਈਏ ਰਹਿ ਗਿਆ ਜੀ। ਰੇਟ ਵਧਣ ਦੇ ਕੋਈ ਚਾਂਸ ਨਹੀਂ। ਮੈਂ ਤਿੰਨ ਚਾਰ ਡੀਲਰਾਂ ਨਾਲ ਗੱਲ ਕਰੀ ਆ, ਦੋ ਸੌ ਵੀਹ ਰੇਟ ਆ। ਜਿਹੜੇ ਕਿਸੇ ਮੇਰੇ ਵੀਰ ਭਾਈ ਨੇ ਲਾਂਗਾ ਲੈਣਾ, ਉਹ ਆਪਣਾ ਸੋਚ ਸਮਝ ਕੇ ਲਿਓ, ਕਿਉਂਕਿ ਜੋ ਲਾਂਗੇ ਦਾ ਰੇਟ ਆ ਉਹ ਹਜ਼ਾਰ ਤੋਂ ਪੰਦਰਾਂ ਤੇ ਦੋ ਹਜ਼ਾਰ ਦੇ ਵਿੱਚ ਵਿੱਚ ਲਾਂਗੇ ਦਾ ਰੇਟ ਆ। ਜਿਹੜੀ ਆਪਾਂ ਘਰਾਂ ਦੇ ਵਿੱਚ ਟਰਾਲੀ ਸੁੱਟਦੇ ਹਾਂ, ਉਹਦਾ ਪੰਦਰਾਂ, ਅਠਾਰਾਂ ਤੇ ਬਾਈ ਸੌ ਦੇ ਵਿੱਚ ਵਿੱਚ ਰੇਟ ਆ। ਇਹ ਆਪੋ ਆਪਣਾ ਹਿਸਾਬ ਕਿਤਾਬ ਲਾ ਕੇ ਜੋ ਵੀ ਤੁਸੀਂ ਤੂੜੀ ਕਿਸੇ ਦੇ ਘਰੇ ਲਾਉਣੀ ਆ ਉਹ ਜਾਂ ਤੁਸੀਂ ਟਾਂਗਰ ਲੈਣਾ ਗਾ, ਉਹ ਆਪਣਾ ਹਿਸਾਬ ਕਿਤਾਬ ਲਾ ਲਿਓ। ਜੇ ਪੰਦਰਾਂ ਸੌ ਨੂੰ ਵੀ ਟਾਂਗਰ ਹੋਇਆ ਤੇ ਤੂੜੀ ਦਾ ਰੇਟ ਦੋ ਸੌ ਵੀਹ ਰੁਪਈਏ ਆ। ਮੇਰੀ ਦੋ ਤਿੰਨ ਡੀਲਰਾਂ ਨਾਲ ਗੱਲ ਹੋਈ ਵੀ ਜੇ ਅਸੀਂ ਤੂੜੀ ਬਣਾ ਕੇ ਆਪਣਾ ਟਾਂਗਰ ਲੈ ਲਈਏ ਪੰਦਰਾਂ ਸੌ 'ਚ ਤੇ ਤੂੜੀ ਬਣਾ ਕੇ ਰੱਖ ਲਈਏ, ਅੱਗੇ ਆਪਾਂ ਝੋਨਾ ਵੱਢਣ ਤੋਂ ਪਹਿਲਾਂ, ਆਪਣੇ ਸੌਰੀ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਤੇ ਆਪਾਂ ਵੇਚ ਦਈਏ। ਉਹ ਕਹਿੰਦਾ ਵੱਧ ਤੋਂ ਵੱਧ ਦਸ ਜਾਂ ਵੀਹ ਰੁਪਈਏ ਵਾਧਾ ਹੋਊਗਾ, ਪੰਗਾ ਨਾ ਲੈ ਲਈ ਵੀ ਤੂੜੀ ਵਧਣ ਦੇ ਕੋਈ ਚਾਂਸ ਹੈ ਨਹੀਂ। ਤੇ ਭਰਾਵੋ, ਆਪਣਾ ਟਾਂਗਰ ਤੇ ਟਰਾਲੀ ਦਾ ਰੇਟ ਤੁਹਾਨੂੰ ਦੱਸਤਾ। ਤੇ ਦੂਜੀ ਜਿਹੜੀ ਤਿੰਨ ਸੌ ਨੂੰ ਤੂੜੀ ਸੀ ਹੁਣ ਆਪਣੀ ਕੁਆਂਟਲ ਫੈਕਟਰੀਆਂ ਨੂੰ ਵਿਕਦੀ, ਉਹ ਦੋ ਸੌ ਵੀਹ ਨੂੰ ਰਹਿ ਗਈ। ਜਿਹੜੀ ਘਰਾਂ 'ਚ ਟਰਾਲੀ ਲੈਣੇ ਆ ਉਹ ਅਠਾਰਾਂ ਸੌ, ਪੰਦਰਾਂ ਸੌ ਤੇ ਦੋ ਹਜ਼ਾਰ ਆ। ਕਈ ਪਿੰਡਾਂ ਦੇ ਵਿੱਚ ਪੱਚੀ ਸੌ ਰੁਪਈਆ ਵੀ ਆ। ਤੇ ਟਾਂਗਰ ਦਾ ਰੇਟ ਪੰਦਰਾਂ ਸੌ ਕਿੱਲਾ ਤੇ ਦੋ ਹਜ਼ਾਰ ਦੇ ਵਿੱਚ ਵਿੱਚ ਚੱਲਦਾ ਗਾ। ਤੇ ਇਹ ਆਪਣੇ ਜੋ ਅਪਡੇਟ ਨਵੀਂ ਆਈ ਆ ਤੂੜੀ ਦੇ ਮਾਮਲੇ ਦੇ ਵਿੱਚ ਆਪਣੇ ਪੰਜਾਬ ਪੱਧਰ ਤੇ ਸਾਰੇ ਪਿੰਡਾਂ ਦੇ, ਇਹ ਤੁਸੀਂ ਆਪੋ ਆਪਣੀ ਵੀਡੀਓ ਪਿੰਡਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਦਾ।